aam aadmi party ਦੇ ਅੰਦਰ ਅੰਦਰੂਨੀ ਸਿਆਸੀ ਫੁੱਟ ਨੂੰ ਲੈ ਕੇ ਇੱਕ ਹੋਰ ਗੱਲ ਸਾਹਮਣੇ ਆਈ ਹੈ। ਉਹ ਕਿਸ ਦੀ ਗੱਲ ਹੈ? MLA Kunwar Vijay Pratap. ਇਹ ਤਾਂ ਤੁਸੀਂ ਵੀ ਸਾਰੇ ਜਾਣਦੇ ਹੋ ਕਿ MLA Kunwar Vijay Pratap ਨੇ ਤਾਂ ਜਿਸ ਤਰ੍ਹਾਂ ਦੇ ਬਿਆਨ ਇਸ ਤੋਂ ਪਹਿਲਾਂ ਵੀ ਦਿੱਤੇ ਨੇ, ਖਾਸ ਕਰਕੇ ਬੇਅਦਬੀ ਮਾਮਲੇ ਵਿੱਚ, ਬਹਿਬਲ ਕਲਾਂ ਗੋਲੀकांਡ ਮਾਮਲੇ ਦੇ ਵਿੱਚ ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਕਰਕੇ Kunwar Vijay Pratap ਪਹਿਲਾਂ ਹੀ ਆਪਣੀ ਹੀ ਸਰਕਾਰ ਤੋਂ ਨਾਰਾਜ਼ ਨੇ। ਵਿਰੋਧੀ ਤਾਂ ਪਾਰਟੀ ਨੂੰ ਘੇਰਦੇ ਹੀ ਘੇਰਦੇ ਨੇ ਉਸ ਮੁੱਦੇ ਦੇ ਉੱਤੇ, ਪਰ ਇਕਲੌਤੇ ਅਜਿਹੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ 94 ਵਿਧਾਇਕਾਂ ਦੇ ਵਿੱਚੋਂ ਜਿਹੜੇ ਆਪਣੀ ਹੀ ਸਰਕਾਰ ਨੂੰ ਸਵਾਲਾਂ ਦੇ ਘੇਰੇ 'ਚ ਖੜਾ ਕਰ ਦਿੰਦੇ ਨੇ। ਪਰ Kunwar Vijay Pratap ਨੇ ਇੱਕ ਨਿੱਜੀ ਚੈਨਲ ਨੂੰ ਦਿੱਤੇ ਬਿਆਨ ਦੇ ਵਿੱਚ ਜਿਹੜੀ ਗੱਲ ਹੁਣ ਆਖੀ ਹੈ, ਉਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਬਦਲਣ ਬਾਰੇ ਵੀ ਬਿਆਨ ਦਿੱਤਾ ਹੈ ਔਰ ਦਿੱਲੀ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਨੂੰ ਲੈ ਕੇ ਵੀ ਕਾਰਨ ਕਿਸ ਨੂੰ ਦੱਸ ਦਿੱਤਾ ਹੈ? ਪੰਜਾਬ ਸਰਕਾਰ ਦੇ ਮਾੜੇ ਸ਼ਾਸਨ ਨੂੰ। ਹੁਣ Kunwar Vijay Pratap ਦੇ ਬਿਆਨ ਦੇ ਵਿੱਚ ਵੀ ਆਪਣੇ ਆਪ 'ਚ ਇੱਕ ਵੱਡੀ ਸਿਆਸਤ ਝਲਕ ਰਹੀ ਹੈ। Kunwar Vijay Pratap ਨੇ ਇਸ ਤੋਂ ਪਹਿਲਾਂ ਵੀ ਜਦੋਂ ਸੁਨੀਤਾ ਕੇਜਰੀਵਾਲ, ਧਰਮ ਪਤਨੀ ਅਰਵਿੰਦ ਕੇਜਰੀਵਾਲ, ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ ਵਿੱਚ ਸਨ ਤੇ ਉਦੋਂ ਹੀ ਆਮ ਆਦਮੀ ਪਾਰਟੀ ਦੇ ਇਸ ਵਿਧਾਇਕ ਨੇ ਵੀ ਉਦੋਂ ਵੀ ਪਬਲਿਕਲੀ ਇੱਕ ਬਿਆਨ ਦਿੱਤਾ ਸੀ ਕਿ ਮੈਂ ਪਹਿਲਾਂ ਹੀ ਕਹਿ ਆਇਆ ਕਿ ਮੈਡਮ ਸੁਨੀਤਾ ਕੇਜਰੀਵਾਲ ਨੂੰ ਕਿ ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਆਪਣੇ 92 ਛੱਡੋ, ਇੱਕ ਵੀ ਨਹੀਂ ਚੁਣਿਆ ਜਾਣਾ ਤੇ ਮਾੜਾ ਹਾਲ ਹੋਵੇਗਾ ਆਪਣਾ। ਇਹ ਗੱਲ ਪਹਿਲਾਂ ਵੀ ਕਹੀ। ਹੁਣ Kunwar Vijay Pratap ਨੇ ਜਿਹੜੀ ਤਾਜ਼ੀ ਗੱਲ ਕੀ ਕਹੀ ਹੈ ਕਿ ਅਖਬਾਰਾਂ ਦੀਆਂ ਸੁਰਖੀਆਂ ਬਣ ਗਈਆਂ ਨੇ। Kunwar Vijay Pratap ਦਾ ਕਹਿਣਾ ਹੈ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲਣ ਦਾ ਸਮਾਂ ਆ ਗਿਆ। ਇਸ ਤੋਂ ਪਹਿਲਾਂ ਵੀ ਇੱਕ ਦੋ ਵਾਰ ਸਿੱਧਾ ਹੀ ਮੁੱਖ ਮੰਤਰੀ ਦੇ ਖਿਲਾਫਤ ਕੀਤੀ ਆਪਣੇ ਬਿਆਨਾਂ ਵਿੱਚ Kunwar Vijay Pratap ਨੇ, ਤਾਂ ਇੱਕ ਵਾਰੀ ਫਿਰ ਤੋਂ ਉਹਨਾਂ ਗੱਲਾਂ ਨੂੰ ਦੁਹਰਾ ਦਿੱਤਾ ਹੈ। ਮੁੱਖ ਮੰਤਰੀ ਨੂੰ ਜਿੱਥੇ ਬਦਲਣ ਦੀਆਂ ਗੱਲਾਂ ਪਹਿਲਾਂ ਵੱਖੋ ਵੱਖਰੇ ਟੀਵੀ ਚੈਨਲਾਂ ਦੇ ਉੱਤੇ ਚੱਲ ਰਹੀਆਂ ਸਨ ਜਾਂ ਚਲਵਾਈਆਂ ਜਾ ਰਹੀਆਂ ਸਨ ਕਿਸ ਦੇ ਵੱਲੋਂ, ਇਹ ਭਲੀ ਭਾਂਤ ਜਾਣਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੀ ਕਈ ਸ਼ਰੀਕ ਬਣ ਚੁੱਕੇ ਨੇ, ਜਿਹੜੇ ਆਪ ਵੀ ਮੁੱਖ ਮੰਤਰੀ ਦੀ ਕੁਰਸੀ ਦੇ ਨੇੜੇ ਹੋਣਾ ਚਾਹੁੰਦੇ ਨੇ ਜਾਂ ਉਸ ਦੇ ਉੱਤੇ ਹੀ ਬੈਠਣਾ ਚਾਹੁੰਦੇ ਨੇ। ਹੁਣ ਦਿੱਲੀ ਦੇ ਵਿੱਚ ਹੋਈ ਹਾਰ ਨੂੰ ਲੈ ਕੇ Kunwar Vijay Pratap ਦਾ ਇਹ ਕਹਿਣਾ ਕਿ ਪੰਜਾਬ ਸਰਕਾਰ ਦਾ ਮਾੜਾ ਸ਼ਾਸਨ, ਹਾਲਾਂਕਿ ਪੰਜਾਬੀਆਂ ਦੇ ਵਿੱਚੋਂ ਵੀ ਕਈ ਜਥੇਬੰਦੀਆਂ ਵੀ ਦਿੱਲੀ ਵਿੱਚ ਜਾ ਕੇ ਧਰਨੇ ਮੁਜ਼ਾਹਰੇ ਕਰਦੀਆਂ ਨੇ ਕਿ ਇੱਥੇ ਕੁਝ ਕਹਿੰਦੇ ਨੇ, ਇੱਥੇ ਕੋਈ ਹੋਰ ਸਬਜ਼ ਬਾਗ ਦਿਖਾ ਰਹੇ ਨੇ। ਹੁਣ Kunwar Vijay Pratap ਨੇ ਖੁਦ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਪੰਜਾਬ ਦਾ ਮਾੜਾ ਸ਼ਾਸਨ ਆ ਜਿਹੜਾ ਉਸਨੇ ਪ੍ਰਭਾਵ ਪਾਇਆ ਦਿੱਲੀ ਦੀ ਹਾਰ ਤੇ। ਪਰ ਬਹੁਤ ਲੋਕ ਇਹ ਕਹਿ ਰਹੇ ਹੈ ਕਿ ਜੇਕਰ ਦਿੱਲੀ ਦਾ ਮਾਡਲ ਚੰਗਾ ਹੁੰਦਾ ਤੇ ਪੰਜਾਬ ਦੇ ਵਿੱਚ ਵੀ ਬਹੁਤ ਕੁਝ ਬਦਲ ਜਾਣਾ ਸੀ। ਹੁਣ Kunwar Vijay Pratap ਦਾ ਇਹ ਬਿਆਨ ਆਪਣੇ ਆਪ ਦੇ ਵਿੱਚ ਬਿਆਨ ਕਰ ਰਿਹਾ ਹੈ ਕਿ ਉਹ ਹਜੇ ਵੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਤੇ ਆਪਣੇ ਵੱਲ ਲੈਣਾ ਚਾਹੁੰਦੇ ਨੇ, ਆਪਣੇ ਕਲਾਵੇ 'ਚ ਲੈਣਾ ਚਾਹੁੰਦੇ ਨੇ, ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਰਕਿਨਾਰ ਕਰਨਾ ਚਾਹੁੰਦੇ ਨੇ। ਹਾਲਾਂਕਿ ਸਾਡੇ ਜਾਣਕਾਰ ਦੱਸਦੇ ਨੇ ਕਿ ਜਿੰਨੀਆਂ ਵੀ ਇਸ ਤੋਂ ਪਹਿਲਾਂ ਖਬਰਾਂ ਚੱਲੀਆਂ ਉਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸੱਚਾਈ ਨਹੀਂ ਹੈ। ਅਰਵਿੰਦ ਕੇਜਰੀਵਾਲ ਖੁਦ ਇਸ ਪੋਜੀਸ਼ਨ ਦੇ ਵਿੱਚ ਨਹੀਂ ਕਿ ਉਹ ਮੁੱਖ ਮੰਤਰੀ ਦੀ ਕੁਰਸੀ ਤੋਂ ਚਿਹਰਾ ਪੰਜਾਬ ਦੇ ਅੰਦਰ ਬਦਲ ਦੇਣ। ਮੁੱਖ ਮੰਤਰੀ ਭਗਵੰਤ ਮਾਨ ਦੇ ਬਦਲ ਵਿੱਚ ਅਜਿਹਾ ਕੋਈ ਵੀ ਲੀਡਰ ਹਾਲੇ ਤੱਕ ਸਾਹਮਣੇ ਨਹੀਂ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦੀ ਨਜ਼ਰ ਵਿੱਚ। ਹਾਲਾਂਕਿ ਹੱਥ ਪੈਰ ਕਾਫੀ ਜਣਿਆਂ ਨੇ ਮਾਰੇ ਨੇ ਕਿ ਮੁੱਖ ਮੰਤਰੀ ਦੇ ਕਾਬਿਲ ਨੇ ਉਹ ਬਣਨ ਦੇ, ਪਰ ਅਰਵਿੰਦ ਕੇਜਰੀਵਾਲ ਹਾਲੇ ਇਸ ਪੋਜੀਸ਼ਨ ਦੇ ਵਿੱਚ ਨਹੀਂ, ਇਹ ਪਤਾ ਲੱਗਿਆ। ਤੇ ਇਸ ਕਰਕੇ ਇਹ ਵੀ ਗੱਲ ਸਪਸ਼ਟ ਹੋ ਚੁੱਕੀ ਹੈ ਤਕਰੀਬਨ ਤਕਰੀਬਨ ਕਿ ਮੁੱਖ ਮੰਤਰੀ ਨੂੰ ਨਹੀਂ ਬਦਲਿਆ ਜਾ ਰਿਹਾ। ਪਰ Kunwar Vijay Pratap ਨੇ ਇੱਕ ਸਲਾਹ ਆਪਣੀ ਜ਼ਰੂਰ ਦੇ ਦਿੱਤੀ ਹੈ ਕਿ ਹੁਣ ਸਮਾਂ ਹੀ ਸਹੀ ਹੈ ਮੁੱਖ ਮੰਤਰੀ ਨੂੰ ਬਦਲਣ ਦਾ। ਉਹਨਾਂ ਨੇ ਜੋ ਬਿਆਨ ਦਿੱਤਾ ਉਸ ਦੇ ਵਿੱਚ ਕਿਹਾ ਕਿ ਪੰਜਾਬ ਸਰਕਾਰ ਦਾ ਮਾੜਾ ਸ਼ਾਸਨ ਹੀ ਦਿੱਲੀ 'ਚ ਪਾਰਟੀ ਦੀ ਹਾਰ ਦਾ ਵੱਡਾ ਕਾਰਨ ਬਣਿਆ। ਹਾਲਾਂਕਿ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਲਗਾਤਾਰ 3 ਵਾਰ ਬਣੀ ਸਰਕਾਰ ਨੇ ਕਿੰਨਾ ਕੁ ਤਬਦੀਲੀ ਕੀਤੀ ਹੈ, ਦਿੱਲੀ ਦੇ ਲੋਕਾਂ ਨੂੰ ਦਾ ਦਿਲ ਜਿੱਤਿਆ, ਇਹ ਰਿਜ਼ਲਟ ਦੱਸ ਰਹੇ ਨੇ। 62 ਸੀਟਾਂ ਤੋਂ ਜਿਹੜਾ ਕਿ 22 ਸੀਟਾਂ ਤੇ ਆਉਣਾ, ਲਗਾਤਾਰ 40 ਸੀਟਾਂ ਦਾ ਹੀ ਜਿਹੜੀ ਗਿਰਾਵਟ ਆ ਗਈ ਹੈ, ਉਸ ਨੂੰ ਲੈ ਕੇ ਪੜਚੋਲ ਕੀਤੀ ਜਾ ਰਹੀ ਹੈ। ਪਰ Kunwar Vijay Pratap ਨੇ ਆਪਣੀ ਰਾਏ ਰੱਖ ਦਿੱਤੀ ਹੈ। ਆਮ ਆਦਮੀ ਪਾਰਟੀ ਦੀ ਹੋਈ ਹਾਰ ਦੇ ਉੱਤੇ ਆਪਣੀ ਪ੍ਰਤੀਕਿਰਿਆ ਦਿੰਦਿਆਂ ਹੋਇਆਂ ਅੰਮ੍ਰਿਤਸਰ ਦੇ ਹਲਕਾ ਉੱਤਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ Kunwar Vijay Pratap ਨੇ ਦਿੱਲੀ ਵਿਧਾਨ ਸਭਾ ਚੋਣਾਂ 'ਚ ਆਪ ਦੇ ਆਏ ਮਾੜੇ ਨਤੀਜਿਆਂ 'ਚ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮਾੜੇ ਸ਼ਾਸਨ ਦਾ ਸਪਸ਼ਟ ਪ੍ਰਤੀਬਿੰਬ ਹਨ, ਜਿਸ ਲਈ ਪਾਰਟੀ ਨੂੰ ਆਤਮ ਨਿਰੀਖਣ ਕਰਨ ਦੀ ਸਖਤ ਲੋੜ ਹੈ। ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ Kunwar Vijay Pratap Singh ਨੇ ਕਿਹਾ ਕਿ ਪਹਿਲਾਂ ਲੋਕ ਸਭਾ, ਫਿਰ ਸਥਾਨਕ ਸਰਕਾਰਾਂ ਤੇ ਹੁਣ ਦਿੱਲੀ ਚੋਣਾਂ 'ਚ ਪਾਰਟੀ ਦੀ ਵੱਡੀ ਹਾਰ ਹੋਈ ਹੈ, ਜਿਸ ਦਾ ਵੱਡਾ ਕਾਰਨ ਪੰਜਾਬੀਆਂ ਦੀ ਸਰਕਾਰ ਪ੍ਰਤੀ ਵੱਡੀ ਨਾਰਾਜ਼ਗੀ ਹੈ। ਦਿੱਲੀ 'ਚ ਵੀ ਇਸ ਦਾ ਅਸਰ ਦੇਖਣ ਨੂੰ ਮਿਲਿਆ, ਕਿਉਂਕਿ ਪੰਜਾਬੀ ਭਾਈਚਾਰੇ ਨੇ ਮਾੜੀ ਕਾਰਗੁਜ਼ਾਰੀ ਕਾਰਨ ਆਮ ਆਦਮੀ ਪਾਰਟੀ ਤੋਂ ਮੁੱਖ ਮੋੜਦੇ ਹੋਏ ਭਾਜਪਾ ਨੂੰ ਸਮਰਥਨ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ Kunwar Vijay Pratap Singh ਤਾਂ ਇੱਥੋਂ ਤੱਕ ਵੀ ਕਹਿੰਦੇ ਨੇ ਕਿ ਪੰਜਾਬ 'ਚ ਸਰਕਾਰੀ ਤੰਤਰ ਵੱਲੋਂ ਆਮ ਜਨਤਾ ਦੇ ਕੰਮਾਂ ਪ੍ਰਤੀ ਉਦਾਸੀਨਤਾ ਤੇ ਅਸੰਵੇਦਨਸ਼ੀਲਤਾ, ਜ਼ਿਲ੍ਹਾ ਪੱਧਰ ਤੇ ਨਗਰ ਨਿਗਮ ਦੇ ਦਫ਼ਤਰਾਂ 'ਚ ਖੁੱਲ੍ਹੇਆਮ ਭ੍ਰਿਸ਼ਟਾਚਾਰ ਤੇ ਜਨਤਾ ਦੇ ਨਾਲ ਧੱਕੇਸ਼ਾਹੀ। ਉਹਨਾਂ ਕਿਹਾ ਕਿ ਇਹ ਵੀ ਪਹਿਲੀ ਵਾਰ ਹੋਇਆ ਕਿ ਗੈਂਗਸਟਰ ਵੀ ਉਸ ਪਾਰਟੀ 'ਚ ਆਏ ਨੇ ਜਿੱਥੇ ਆਈਜੀ ਜਿਹੜੇ ਨੇ ਉਹ ਪਾਰਟੀ ਦੇ ਵਿੱਚ ਨੇ ਔਰ ਗੈਂਗਸਟਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੁਝ ਵਿਗਾੜ ਸਕਦੇ ਹੋ ਤਾਂ ਵਿਗਾੜ ਲਓ। ਔਰ Kunwar Vijay Pratap ਨੇ ਤਾਂ ਇੱਕ ਵਾਰੀ ਪਹਿਲਾਂ ਵੀ ਟਿੱਪਣੀ ਕੀਤੀ ਹੈ ਕਿ ਉਹੀ ਗੈਂਗਸਟਰ ਮੰਤਰੀ ਦੀ ਗੱਡੀ ਦੇ ਵਿੱਚ ਘੁੰਮਦੇ ਨੇ ਔਰ ਆਈਜੀ ਨੂੰ ਚੈਲੰਜ ਕਰ ਰਹੇ ਨੇ। ਔਰ Kunwar Vijay Pratap ਦਾ ਨਾਲ ਇਹ ਵੀ ਕਹਿਣਾ ਹੈ ਕਿ ਉਹ ਇਸ ਤਰ੍ਹਾਂ ਗੈਂਗਸਟਰ ਬੋਲੇ ਵੀ ਕਿਉਂ ਨਾ, ਚੈਲੰਜ ਕਰੇ ਵੀ ਕਿਉਂ ਨਾ, ਕਿਉਂਕਿ ਉਹ ਮੰਤਰੀ ਦੀ ਸੱਜੀ ਬਾਂਹ ਬਣ ਕੇ ਗੱਡੀ 'ਚ ਬੈਠਦਾ, ਘੁੰਮਦਾ। ਨਾਲ ਹੀ ਉਹਨਾਂ ਨੇ ਵੀ ਆਖ ਦਿੱਤਾ ਹੈ ਕਿ ਪੰਜਾਬ 'ਚ ਮਾੜੇ ਸ਼ਾਸਨ ਸੰਬੰਧੀ ਉਹ ਪਾਰਟੀ ਨੂੰ ਕਈ ਵਾਰ ਜਾਣੂ ਕਰਵਾ ਚੁੱਕੇ ਨੇ। ਉਹਨਾਂ ਕਿਹਾ ਕਿ ਉਕਤ ਹਾਲਾਤਾਂ ਲਈ ਜ਼ਿੰਮੇਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲਣ ਦਾ ਸਮਾਂ ਆ ਗਿਆ। ਇੱਕ ਆਗੂ ਨੂੰ ਬਦਲਣ ਨਾਲ ਜੇਕਰ ਪਾਰਟੀ ਬਚ ਸਕਦੀ ਹੈ ਤਾਂ ਬਚਾ ਲੈਣੀ ਚਾਹੀਦੀ ਹੈ। ਇਹ Kunwar Vijay Pratap ਨੇ ਆਪਣੀ ਮਨ ਦੀ ਗੱਲ ਆਖ ਦਿੱਤੀ ਹੈ। ਹੁਣ Kunwar Vijay Pratap ਦੀਆਂ ਇਹਨਾਂ ਗੱਲਾਂ ਦੇ ਨਾਲ ਕੀ ਪ੍ਰਭਾਵ ਪਵੇਗਾ, ਕੀ ਅਸਰ ਹੋਵੇਗਾ? ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਇਹ ਪਹਿਲੀ ਵਾਰੀ ਬਿਆਨ ਨਹੀਂ ਆਇਆ Kunwar Vijay Pratap ਦਾ, ਪਰ ਇਸ ਤੋਂ ਪਹਿਲਾਂ ਬਦਲਣ ਬਾਰੇ ਕਦੇ ਵੀ ਟਿੱਪਣੀ ਨਹੀਂ ਸੀ ਕੀਤੀ Kunwar Vijay Pratap ਨੇ। ਔਰ ਇਹ 94 ਵਿਧਾਇਕਾਂ ਦੇ ਵਿੱਚੋਂ ਇਕਲੌਤੇ ਵਿਧਾਇਕ ਹੋ ਨਿਬੜੇ ਨੇ ਜਿਹੜੇ ਪਹਿਲੇ ਵਿਧਾਇਕ ਨੇ ਜਿਨ੍ਹਾਂ ਨੇ ਆਪਣੇ ਹੀ ਮੁੱਖ ਮੰਤਰੀ ਨੂੰ ਬਦਲਣ ਦੀ ਖੁੱਲ੍ਹੇਆਮ ਜਿਹੜੀ ਹੈ ਚਰਚਾ ਕਰ ਦਿੱਤੀ ਹੈ। ਹਾਲਾਂਕਿ ਅੰਦਰ ਖਾਤੇ ਤੇ ਬਹੁਤ ਸਾਰੇ ਲੀਡਰ ਨੇ ਜਿਹੜੇ ਮੁੱਖ ਮੰਤਰੀ ਨੂੰ ਬਦਲਣ ਦੇ ਲਈ ਜਾਂ ਮੁੱਖ ਮੰਤਰੀ ਦੇ ਉੱਤੇ ਚਿਹਰਾ ਕਿਹੜਾ ਹੋਵੇ ਉਸ ਨੂੰ ਲੈ ਕੇ ਦਿੱਲੀ ਜਾ ਕੇ ਰਿਪੋਰਟਾਂ ਦਿੰਦੇ ਬਹੁਤ ਜਣੇ ਨੇ ਜਿਹੜੇ ਦਿੰਦੇ ਨੇ, ਦਿਖਾਈ ਦਿੰਦੇ ਨੇ।
ਪਰ ਖੁੱਲ੍ਹੇਆਮ ਪਬਲਿਕ ਦੇ ਵਿੱਚ ਜਨਤਕ ਤੌਰ ਦੇ ਉੱਤੇ ਇਸ ਤਰ੍ਹਾਂ ਦਾ ਬਿਆਨ ਕਦੇ ਕਿਸੇ ਵਿਧਾਇਕ ਨੇ ਨਹੀਂ ਸੀ ਦਿੱਤਾ, ਤੇ ਉਹ ਪਹਿਲੇ ਵਿਧਾਇਕ Kunwar Vijay Pratap ਨੇ ਜਿਨ੍ਹਾਂ ਨੇ ਮੁੱਖ ਮੰਤਰੀ ਨੂੰ ਬਦਲਣ ਦਾ ਸਮਾਂ ਆ ਗਿਆ ਔਰ ਇਹ ਵੀ ਕਹਿ ਦਿੱਤਾ ਨਾਲ ਕਿ ਜੇਕਰ ਇੱਕ ਵਿਅਕਤੀ ਦੇ ਬਦਲਣ ਨਾਲ ਪਾਰਟੀ ਨੂੰ ਬਚਾਇਆ ਜਾ ਸਕਦਾ ਹੈ ਤੇ ਬਚਾ ਲੈਣਾ ਚਾਹੀਦਾ। ਹੁਣ ਇੱਥੇ ਪਾਰਟੀ ਦਾ ਬਚਣਾ ਜ਼ਰੂਰੀ ਹੈ, ਪੰਜਾਬ ਦਾ ਬਚਣਾ ਜ਼ਰੂਰੀ ਹੈ, ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਦੇ ਵਿੱਚ ਤਬਦੀਲੀ ਜ਼ਰੂਰੀ ਹੈ। ਇਹ ਸਾਰੇ ਬਹੁਤ ਸਾਰੇ ਸਵਾਲ ਨੇ ਇਸ ਤਰ੍ਹਾਂ ਦੇ ਕਿ ਸਭ ਤੋਂ ਪਹਿਲ ਕਿਸ ਨੂੰ ਦਿੱਤੀ ਜਾਵੇ। ਇਸ ਨੂੰ ਲੈ ਕੇ Kunwar Vijay Pratap ਦੇ ਜਿਹੜੇ ਬਿਆਨ ਨੇ ਦੋ, ਇਹਨਾਂ ਨੂੰ ਕਿਵੇਂ ਦੇਖਿਆ ਜਾਵੇ? ਇੱਕ ਤਾਂ ਮੁੱਖ ਮੰਤਰੀ ਦੇ ਬਦਲਣ ਦਾ ਸੁਝਾਅ ਉਹਨਾਂ ਨੇ ਦਿੱਤਾ ਆਪਣੀ ਹਾਈ ਕਮਾਂਡ ਨੂੰ, ਤੇ ਨਾਲ ਹੀ ਆਪਣੀ ਪਾਰਟੀ ਦੇ ਅੰਦਰ ਮਾੜੇ ਸ਼ਾਸਨ ਨੂੰ ਲੈ ਕੇ ਦਿੱਲੀ ਦੀ ਹਾਰ ਦਾ ਕਾਰਨ ਵੀ ਦੱਸ ਦਿੱਤਾ ਹੈ। ਹਾਲਾਂਕਿ ਤੁਸੀਂ ਕੀ ਸਮਝਦੇ ਹੋ, ਦਿੱਲੀ ਦੇ ਵਿੱਚ aam aadmi party ਦੀ ਅਰਵਿੰਦ ਕੇਜਰੀਵਾਲ ਦੀ ਅਗਵਾਈ ਵਾਲੀ ਸਰਕਾਰ ਦੇ ਕਰਕੇ ਦਿੱਲੀ ਦੀ ਵਿੱਚ ਹਾਰ ਹੋਈ aam aadmi party ਦੀ, ਜਾਂ ਪੰਜਾਬ ਦੇ ਵਿੱਚ ਮਾੜੇ ਸ਼ਾਸਨ ਦੇ ਕਰਕੇ? ਔਰ ਵਿਰੋਧੀਆਂ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ Kunwar Vijay Pratap ਤੋਂ ਕਿ ਜੇਕਰ ਇਹੀ ਹਾਲ ਰਿਹਾ, ਜੇਕਰ ਇਸੇ ਤਰ੍ਹਾਂ ਹੀ ਇੱਥੋਂ ਦੇ ਕੰਮਕਾਰ ਛੱਡ ਕੇ ਪੰਜਾਬ ਸਰਕਾਰ ਦਿੱਲੀ ਹੀ ਤਲਬ ਹੁੰਦੀ ਰਹੀ, ਉੱਥੇ ਹੀ ਸਮੀਖਿਆ ਮੀਟਿੰਗਾਂ ਦੇ ਵਿੱਚ ਵਿਅਸਤ ਰੱਖਿਆ, ਤੇ ਜੋ ਹਾਲ ਦਿੱਲੀ ਦੇ ਵਿੱਚ ਹੋਇਆ aam aadmi party ਦਾ, ਉਹ ਪੰਜਾਬ ਵਿੱਚ ਵੀ ਹੋਵੇਗਾ। ਹਾਲਾਂਕਿ ਬਾਕੀ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਇਹ ਮੌਕਾ ਜ਼ਰੂਰ ਦਿੱਤਾ aam aadmi party ਦੀ ਮਾੜੀ ਕਾਰਗੁਜ਼ਾਰੀ ਨੇ ਜੋ ਦਿੱਲੀ ਦੇ ਵਿੱਚ ਹਾਰ ਹੋਈ, ਪਰ ਜਦੋਂ ਆਪਣੀ ਹੀ ਸੱਤਾ ਧਿਰ ਦਾ ਵਿਧਾਇਕ ਇਸੇ ਤਰ੍ਹਾਂ ਦੇ ਸਵਾਲ ਕਰੇ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਚੈਲੰਜ ਤੇ ਚੁਣੌਤੀ ਬਣ ਜਾਂਦੀ ਹੈ। ਹੁਣ ਮੁੱਖ ਮੰਤਰੀ ਭਗਵੰਤ ਮਾਨ ਇਸ ਬਿਆਨ ਨੂੰ ਲੈ ਕੇ ਕੀ ਸਮੀਖਿਆ ਕਰਦੇ ਨੇ ਜਾਂ ਇਸ ਦੇ ਬਾਰੇ ਕੀ ਉਹ ਕੀ ਐਕਸ਼ਨ ਵੀ ਲੈ ਸਕਦੇ ਨੇ? ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਕਰਕੇ ਬਹੁਤ ਸਾਰੇ ਲੀਡਰਾਂ ਤੇ ਅਨੁਸ਼ਾਸਨੀ ਕਾਰਵਾਈ ਵੀ ਕਰ ਦਿੱਤੀ ਜਾਂਦੀ ਹੈ। ਹੁਣ Kunwar Vijay Pratap ਤੇ ਕੀ ਪਾਰਟੀ ਪ੍ਰਤੀ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਹੋ ਰਹੀ ਹੈ, ਅਨੁਸ਼ਾਸਨੀ ਕਾਰਵਾਈ ਮੁੱਖ ਮੰਤਰੀ ਭਗਵੰਤ ਮਾਨ ਕਰਨਗੇ? ਹਾਲਾਂਕਿ ਇਸ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਉਹ ਹੁਣ ਪਾਰਟੀ ਪ੍ਰਧਾਨ ਅਮਨ ਅਰੋੜਾ ਦੇ ਹੱਥ ਵਿੱਚ ਹੈ। ਹੁਣ ਅਮਨ ਅਰੋੜਾ ਇਸ ਬਿਆਨ ਨੂੰ ਕਿਵੇਂ ਲੈਂਦੇ ਨੇ ਬਤੌਰ ਪਾਰਟੀ ਪ੍ਰਧਾਨ ਪੰਜਾਬ ਦੇ ਔਰ aam aadmi party ਦੇ ਸੁਪਰੀਮੋ? ਕੀ Kunwar Vijay Pratap ਆਪਣੀ ਮਨਮਰਜ਼ੀ ਦੇ ਨਾਲ ਅਜਿਹੇ ਬਿਆਨ ਦੇ ਰਹੇ ਨੇ ਜਾਂ ਉਹਨਾਂ ਨੂੰ ਵੀ ਪਾਰਟੀ ਹਾਈ ਕਮਾਂਡ ਤੋਂ ਹਰੀ ਝੰਡੀ ਮਿਲੀ ਹੋਈ ਹੈ ਇਸ ਤਰ੍ਹਾਂ ਦੇ ਬਿਆਨ ਦੇਣ ਨੂੰ ਲੈ ਕੇ? ਇਹ ਵੀ ਇੱਕ ਘੋਖਣ ਤੇ ਪੜਤਾਲਣ ਵਾਲੀ ਗੱਲ ਹੈ। ਪਰ aam aadmi party ਦੀ ਸਰਕਾਰ ਦੇ ਅੰਦਰ ਸਭ ਕੁਝ ਕਹਿ ਸਕਦੇ ਹਾਂ ਹੁਣ ਠੀਕ ਨਹੀਂ ਚੱਲ ਰਿਹਾ। ਜਿਸ ਤਰ੍ਹਾਂ ਦੇ ਖਿਲਾਰੇ ਕਾਂਗਰਸ ਪਾਰਟੀ ਦੇ ਅੰਦਰ ਦੇਖਣ ਨੂੰ ਮਿਲਦੇ ਸਨ, ਉਸੇ ਤਰ੍ਹਾਂ ਦਾ ਪਰਛਾਵਾਂ ਹੁਣ aam aadmi party ਦੇ ਉੱਤੇ ਵੀ ਪੈ ਚੁੱਕਾ ਹੈ। ਤੇ ਅੰਦਰੂਨੀ ਫੁੱਟ ਦੇ ਕਾਰਨ ਪਾਰਟੀ ਨੂੰ 2027 ਦੀਆਂ ਚੋਣਾਂ ਵਿੱਚ ਕਿੰਨਾ ਨੁਕਸਾਨ ਹੁੰਦਾ ਹੈ ਜਾਂ ਅੱਜ ਦੀ ਘੜੀ ਕਿੰਨਾ ਨੁਕਸਾਨ ਹੋ ਰਿਹਾ ਹੈ, ਇਹ ਸਭ ਕੁਝ ਸਾਹਮਣੇ ਆ ਰਿਹਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪ੍ਰਤੱਖ ਰੂਪ 'ਚ ਦੇਖਣ ਨੂੰ ਮਿਲ ਸਕਦਾ ਹੈ। Kunwar Vijay Pratap ਦੇ ਇਹਨਾਂ ਦੋ ਬਿਆਨਾਂ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਤੁਸੀਂ ਕਿਹੜੀ ਗੱਲ ਨਾਲ ਸਹਿਮਤੀ ਰੱਖਦੇ ਹੋ ਤੇ ਕਿਹੜੀ ਗੱਲ ਨਾਲ ਅਸਹਿਮਤੀ ਰੱਖਦੇ ਹੋ? ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।